ਲੁਧਿਆਣੇ ਸ਼ਹਿਰ ਵਿੱਚ ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਮਾਮਲਾ ਚੇਤ ਸਿੰਘ ਨਗਰ ਦਾ ਹੈ, ਜਿੱਥੇ ਦਿਨ ਦਿਹਾੜੇ ਇੱਕ ਨੌਜਵਾਨ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕੁੱਟਮਾਰ ਕਰਨ ਉਪਰੰਤ ਐਕਟਿਵਾ ਸਵਾਰ ਬਜ਼ੁਰਗ ਹੈ ਜਿਹੜਾ ਪਹੁੰਚਿਆ, ਲੁਟੇਰੇ ਫਰਾਰ ਹੋ ਗਏ। ਮੋਬਾਈਲ ਖੋਹਣ ਦਾ ਯਤਨ ਹੈ ਜਿਹੜੇ ਕਰ ਰਹੇ ਸਨ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ। ਲੁਧਿਆਣੇ ਸ਼ਹਿਰ ਵਿੱਚ ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਮਾਮਲਾ ਚੇਤ ਸਿੰਘ ਨਗਰ ਦਾ ਹੈ, ਜਿੱਥੇ ਦਿਨ ਦਿਹਾੜੇ ਇੱਕ ਨੌਜਵਾਨ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕੁੱਟਮਾਰ ਕਰਨ ਉਪਰੰਤ ਐਕਟਿਵਾ ਸਵਾਰ ਬਜ਼ੁਰਗ ਹੈ ਜਿਹੜਾ ਪਹੁੰਚਿਆ, ਲੁਟੇਰੇ ਫਰਾਰ ਹੋ ਗਏ। ਮੋਬਾਈਲ ਖੋਹਣ ਦਾ ਯਤਨ ਹੈ ਜਿਹੜੇ ਕਰ ਰਹੇ ਸਨ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।